ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਪਾਣੀ ਦੇ ਮਸਲੇ ਨੂੰ ਲੈ ਕੇ ਜੋ ਵਿਵਾਦ ਭਖਿਆ ਹੋਇਆ ਹੈ, ਉਹ ਵਿਵਾਦ C M Bhagwant Mann ਦੇ ਘਰ ਦੇ ਵਿੱਚ ਵੀ ਦਰਾੜ ਪਾ ਸਕਦਾ ਹੈ। C M Bhagwant Mann ਦਾ ਘਰ ਵੀ ਟੁੱਟ ਸਕਦਾ ਹੈ ਪੰਜਾਬ ਦੇ ਪਾਣੀ ਦੇ ਮਸਲੇ ਨਾਲ, ਕਿਉਂਕਿ C M Bhagwant Mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੋ ਹਰਿਆਣੇ ਤੋਂ ਰਿਪਰੈਜ਼ੈਂਟ ਕਰਦੇ ਨੇ, ਹਰਿਆਣੇ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਦੇ ਪੇਕੇ ਨੇ, ਫਿਰ ਉਹ ਪਾਣੀ ਹਰਿਆਣੇ ਨੂੰ ਦੇਣਾ ਜਾਰੀ ਰੱਖਣਗੇ। ਡਾਕਟਰ ਗੁਰਪ੍ਰੀਤ ਕੌਰ ਹਮੇਸ਼ਾ ਆਪਣੇ ਪੇਕਿਆਂ ਦੀ ਸੁੱਖ ਮੰਗੇਗੀ, ਪਾਣੀ ਦੇਵੇਗੀ, ਪਰ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ 'ਤੇ ਅੜ ਗਏ ਨੇ ਕਿ ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਜੋ ਕਿ ਕੱਲ੍ਹ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਨੇ ਵੀ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਾਣੀ ਦੇਣਾ ਪੈਣਾ ਕਿਉਂਕਿ ਸਾਡਾ ਰਿਸ਼ਤੇਦਾਰ ਹੈ ਅਤੇ ਰਿਸ਼ਤੇਦਾਰੀ ਦੇ ਵਿੱਚ ਭਗਵੰਤ ਮਾਨ ਪਾਣੀ ਨਹੀਂ ਰੋਕ ਸਕਦਾ, ਸਾਨੂੰ ਪੂਰਾ ਵਿਸ਼ਵਾਸ ਹੈ। ਨਾਇਬ ਸਿੰਘ ਸੈਣੀ ਨੇ ਮਜ਼ਾਕੀਆ ਲਿਹਾਜ਼ ਦੇ ਵਿੱਚ ਕਿਹਾ ਕਿ ਜੋ ਡਾਕਟਰ ਗੁਰਪ੍ਰੀਤ ਕੌਰ ਨੇ ਉਹ ਆਪਣੇ ਘਰ ਦੇ ਵਿੱਚ ਪਾਣੀ ਕਿਵੇਂ ਨਾ ਦੇਵੇਗੀ। ਸੋ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਰ ਟੁੱਟਣ ਦੇ ਆਸਾਰ ਆ ਗਏ ਨੇ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਜਿੱਦ 'ਤੇ ਅੜੇ ਰਹੇ ਤਾਂ ਡਾਕਟਰ ਗੁਰਪ੍ਰੀਤ ਕੌਰ ਮੁੱਖ ਮੰਤਰੀ ਨੂੰ ਛੱਡ ਸਕਦੀ ਹੈ ਅਤੇ ਫਿਰ ਮੁੱਖ ਮੰਤਰੀ ਇਕੱਲੇ ਰਹਿ ਜਾਣਗੇ। ਜਿਵੇਂ ਪਹਿਲਾਂ ਇਹਨਾਂ ਦੀ ਪਤਨੀ ਇੱਕ ਛੱਡ ਕੇ ਚਲੀ ਗਈ ਕੈਨੇਡਾ, ਅਤੇ ਇਹ ਵਾਲੇ ਵੀ ਪਤਨੀ ਫਿਰ ਇਹਨਾਂ ਨੂੰ ਛੱਡ ਜਾਏਗੀ ਜੇਕਰ ਹਰਿਆਣੇ ਨੂੰ ਪਾਣੀ ਨਾ ਦਿੱਤਾ ਤਾਂ। ਹਰਿਆਣੇ ਗੁਰਪ੍ਰੀਤ ਕੌਰ ਦੇ ਪੇਕੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਹੁਰੇ ਨੇ, ਅਤੇ ਫਿਰ ਸਹੁਰੇ ਘਰ ਤੋਂ ਜਿਹੜਾ ਕਿ ਇਹ ਪਾਣੀ ਕਿਵੇਂ ਖੋਹਿਆ ਜਾਵੇਗਾ। ਪਰ ਇੱਧਰ ਵੀ ਜੱਟ ਅੜਿਆ ਹੋਇਆ ਆਪਣੀ ਅੜੀ 'ਤੇ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕਿ ਮੈਂ ਪਾਣੀ ਦਾ ਇਹ ਗਲਾਸ ਤੱਕ ਨਹੀਂ ਦੇ ਸਕਦਾ ਇਹਨਾਂ ਨੂੰ। ਹੁਣ ਜੋ ਸਿਆਣੇ ਲੋਕ ਨੇ, ਜਿਹੜੇ ਸੂਝਵਾਨ ਲੋਕ ਨੇ, ਉਹ ਇਸ ਗੱਲ ਨੂੰ ਲੈ ਰਹੇ ਨੇ ਕਿ ਇਹਨਾਂ ਦਾ ਆਪਸ ਵਿੱਚ ਜੋ ਇਹ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ ਹਰਿਆਣੇ ਅਤੇ ਪੰਜਾਬ ਵਿੱਚ, ਇਸ ਨੂੰ ਸੁਲਝਾਇਆ ਜਾਵੇ। ਜੇਕਰ ਨਾ ਸੁਲਝਾਇਆ ਗਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫਿਰ ਉਹਨਾਂ ਦੀ ਰੋਟੀ ਜਿਹੜੀ ਪੱਕਦੀ ਏ ਉਹ ਬੰਦ ਹੋ ਸਕਦੀ ਏ। ਮੁੱਖ ਮੰਤਰੀ ਭਗਵੰਤ ਮਾਨ ਕੁਝ ਸਿਆਣੇ ਬੰਦਿਆਂ ਦੇ ਕੋਲ ਰਾਏ ਵੀ ਲੈ ਸਕਦੇ ਨੇ, ਸਿਆਣੇ ਬੰਦੇ ਵਿੱਚ ਪੈ ਕੇ ਇਹਨਾਂ ਦਾ ਫੈਸਲਾ ਵੀ ਕਰਵਾ ਸਕਦੇ ਨੇ, ਜੋ ਕਿ ਹਰਿਆਣਾ ਪੰਜਾਬ ਦਾ ਇੱਕ ਭਾਈ ਏ, ਤੇ ਆਪਸੀ ਰਿਸ਼ਤੇਦਾਰੀਆਂ ਨੇ। ਸੋ ਨਾਇਬ ਸਿੰਘ ਸੈਣੀ ਦੇ ਵੱਲੋਂ ਵੀ ਬੜੇ ਸੂਝ-ਬੂਝ ਦੇ ਨਾਲ ਇਹ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਸਰਬ ਪਾਰਟੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਅਭੈ ਚੌਟਾਲਾ ਜਿਹੜੇ ਸੀ, ਉਹਨਾਂ ਨੇ ਤਾਂ ਬਹੁਤ ਭੜਕਾਊ ਬਿਆਨ ਦਿੱਤਾ, ਪਰ ਨਾਇਬ ਸਿੰਘ ਸੈਣੀ ਇੱਕ ਐਸੇ ਇਨਸਾਨ ਨੇ ਜਿਹੜੇ ਅੱਜ ਵੀ ਬੜੇ ਮਿੱਤਰਤਾ ਭਰੇ ਬੋਲਾਂ ਦੇ ਨਾਲ ਔਰ ਬੜੇ ਪਿਆਰ ਦੇ ਨਾਲ ਜਿਹੜਾ ਕਿ ਉਹ ਆਪਣਾ ਪੱਖ ਰੱਖ ਰਹੇ ਨੇ। ਪਰ ਚੌਟਾਲਿਆਂ ਨੇ ਤਾਂ ਪੰਜਾਬ ਹਰਿਆਣਾ ਦੇ ਵਿੱਚ ਦੁਫਾੜ ਪਾ ਦਿੱਤਾ। ਚੌਟਾਲਿਆਂ ਦਾ ਇਹੀ ਬਿਆਨ ਜਿਹੜਾ ਉਹਨਾਂ ਨੇ ਦਿੱਤਾ ਹੈ, ਇਹ ਹਰਿਆਣੇ ਨੂੰ ਹੋਰ ਮਾਰੂ ਬਿਆਨ ਸੀ। ਸੋ ਚੌਟਾਲਿਆਂ ਨੇ ਇਸੇ ਕਰਕੇ ਹੀ ਹਰਿਆਣੇ ਦੇ ਵਿੱਚੋਂ ਲੋਕਾਂ ਨੇ ਚਲਦਾ ਕੀਤਾ, ਜਿਸ ਤਰ੍ਹਾਂ ਇੱਥੋਂ ਲੋਕਾਂ ਨੇ ਅਕਾਲੀ ਦਲ ਬਾਦਲ ਨੂੰ ਚਲਦਾ ਕੀਤਾ, ਕਿਉਂਕਿ ਬਾਦਲ 'ਚ ਚੌਟਾਲਿਆਂ ਦੀ ਆਪਸੀ ਬੜੀ ਮਿੱਤਰਤਾ ਸੀ ਔਰ ਦੋਨੋਂ ਹੀ ਧਰਤੀ ਨੂੰ ਭੁੱਲ ਚੁੱਕੇ ਸੀ, ਦੋਨੋਂ ਹੀ ਆਮ ਲੋਕਾਂ ਨੂੰ ਭੁੱਲ ਚੁੱਕੇ ਸੀ। ਹੰਕਾਰ ਵਿੱਚ ਚੌਟਾਲੇ ਵੀ ਮਾਰੇ ਗਏ ਤੇ ਹੰਕਾਰ ਵਿੱਚ ਇੱਥੇ ਬਾਦਲ ਵੀ ਮਾਰੇ ਗਏ। ਹੁਣ ਜਿਹੜਾ ਕਿ ਲੋਕ ਹੰਕਾਰ ਵਾਲੇ ਬੰਦੇ ਨੂੰ ਪਸੰਦ ਨਹੀਂ ਕਰਦੇ, ਲੋਕ ਹੰਕਾਰ ਨੂੰ ਉਹ ਪਰਮਾਤਮਾ ਦੇ ਘਰ ਵਿੱਚ ਵੀ ਜਗ੍ਹਾ ਨਹੀਂ ਹੈਗੀ ਹੰਕਾਰ ਦੀ। ਹੰਕਾਰ ਦਾ ਸਿਰ ਝੁਕ ਜਾਂਦਾ, ਜਿਸ ਤਰ੍ਹਾਂ ਰਾਵਣ ਹੰਕਾਰ ਗਿਆ ਸੀਗਾ। ਹੰਕਾਰੇ ਤੋਂ ਬਾਅਦ ਰਾਵਣ ਦਾ ਕੀ ਹਸ਼ਰ ਹੋਇਆ? ਨਹੀਂ ਤਾਂ ਰਾਵਣ ਕਹਿੰਦੇ ਵੀ ਚਾਰ ਵੇਦ ਪੜ੍ਹਿਆ ਹੋਇਆ ਸੀ, ਉਹ ਸਮੇਂ ਨੂੰ ਉਸਨੇ ਰੋਕ ਲਿਆ ਸੀ, ਕਾਲ ਨੂੰ ਬੰਨ੍ਹ ਲਿਆ ਸੀ, ਪਰ ਹੰਕਾਰ ਵਿੱਚ ਮਾਰਿਆ ਗਿਆ। ਤੇ ਉਹੀ ਗੱਲ ਹੈ, ਚੌਟਾਲੇ ਵੀ ਹੰਕਾਰ ਵਿੱਚ ਮਾਰੇ ਗਏ ਤੇ ਇੱਥੇ ਬਾਦਲ ਵੀ ਹੰਕਾਰ ਵਿੱਚ ਮਾਰੇ ਗਏ। ਦੋਨਾਂ ਦੀ ਬੜੀ ਯਾਰੀ ਸੀਗੀ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਨੂੰ ਸੀਰੀਅਸ ਲੈਣਗੇ ਕਿ ਹਰਿਆਣੇ ਦੇ ਵਿੱਚ ਉਹਨਾਂ ਦਾ ਪਰਿਵਾਰ ਏ, ਉਹਨਾਂ ਦੇ ਰਿਸ਼ਤੇਦਾਰੀ ਏ, ਤੇ ਫਿਰ ਪਾਣੀ ਦੇਣਾ ਹੱਕ ਬਣਦਾ ਹੈ ਹਰਿਆਣੇ ਨੂੰ। ਹੁਣ ਮੁੱਖ ਮੰਤਰੀ ਭਗਵੰਤ ਮਾਨ ਇਸ ਦੇ ਉੱਪਰ ਕੀ ਸਟੈਂਡ ਲੈਂਦੇ ਨੇ, ਜੇ ਕਿ ਸਿਆਣੇ ਬੰਦੇ ਪੈ ਕੇ ਇਸ ਦਾ ਫੈਸਲਾ ਕਰਵਾ ਸਕਦੇ ਨੇ ਜਿਹੜੇ ਹਰਿਆਣੇ ਦੇ ਪੰਜਾਬ ਦੇ ਵਿੱਚ ਬਣੇ ਹੋਏ ਹਾਲਾਤਾਂ ਨੂੰ।